ਅੱਜ ਬਣਾਵਾਂਗੇ ਭੜਥਾ।
ਹੈਲੋ ਗਾਇਸ, ਕਿਵੇਂ ਸਾਰੇ? I hope ਤੇਰਾ ਕੀ ਆ ਨੰਬਰ ਤਾਂ ਤੂੰ ਟੱਲ ਦੇ।
ਚਲਾ, ਚਲਾ ਲੈ, ਚਲਾ, ਚਲਾ, ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਹਾਂਜੀ ਦੋਸਤੋ, ਕਿੱਦਾਂ ਫਿਰ? ਧੰਨਵਾਦ ਤੁਹਾਡਾ ਸਾਰਿਆਂ ਦਾ ਯਾਰ, ਪਿਛਲੀ ਵੀਡੀਓ ਨੂੰ ਤੁਸੀਂ ਯਾਰ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਚਲੋ ਆਪਾਂ ਕਰਦੇ ਹਾਂ ਸ਼ੁਰੂਆਤ ਇਹਨਾਂ ਕੰਜਰਾਂ ਤੋਂ। ਦੋਸਤੋ, ਤੁਸੀਂ ਕੋਈ ਦੱਸ ਸਕਦੇ ਹੋ ਯਾਰ, ਜਨਾਨੀ ਨੂੰ ਨਚਾ ਕੇ ਤੇ ਉਹਦੀ ਕਮਾਈ ਖਾ ਕੇ ਤੇ ਉਹਦੀ ਕਮਾਈ ਤੇ ਜਿਉਣ ਵਾਲਾ ਬੰਦਾ ਤੇ ਮੁੱਛਾਂ ਨੂੰ ਬਟੇ ਦੇ ਕੇ ਅਰਖ ਕਿਵੇਂ ਦਿਖਾ ਸਕਦਾ? ਤੁਸੀਂ ਇਹ ਦੱਸੋ। ਜਾਂ ਫਿਰ ਇਹ ਹੈਵੇ ਸਿਰੇ ਦਾ ਦੱਲਾ ਵਾ, ਪਤਾ ਹੀ ਆ ਤੁਹਾਨੂੰ, ਹੈਗਾ ਬੇਸ਼ਰਮ ਬੰਦਾ ਏ। ਫੀਲਿੰਗ ਦਾ ਸਾਲਾ ਹੈ ਲੈਂਦਾ ਜਿਵੇਂ ਕੋਈ ਲੈਂਡਲੋਰਡ ਹੁੰਦਾ। ਸਾਲੇ 24 ਘੰਟੇ ਜੂਏ ਸੱਟੇ ਨੂੰ ਪ੍ਰਮੋਟ ਕਰਦੇ ਨੇ। ਮੈਨੂੰ ਤਾਂ ਲੱਗਦਾ ਸਾਲੇ ਨੇ ਵਿਆਹ ਵੀ ਭੱਜ ਕੇ ਕਰਾਇਆ ਹੋਇਆ ਇਹਨਾਂ ਦੋਨਾਂ ਨੇ। ਲੱਛਣ ਤਾਂ ਇਹਨਾਂ ਦੋਨਾਂ ਦੇ ਮਾੜੇ ਨੇ ਤੇ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ। ਆਪਦੀ ਕੁੜੀ ਵੀ ਇਹਨਾਂ ਨੇ ਮਾਰ ਲਈ ਤੇ ਉਹਦੇ ਸਿਰ ਤੋਂ ਫੇਮ ਭਾਲ ਲਿਆ ਇਹਨਾਂ ਨੇ, ਤੇ ਉਹਦੇ ਸਿਰ ਤੋਂ ਇਹਨਾਂ ਨੇ ਇੰਨਾ ਫੇਮ ਖੱਟਿਆ, ਹਟੇ ਇਹ ਅਜੇ ਵੀ ਹੈ ਨੀ ਗੇ।
बात तो सही है।
ਇਹ ਮੇਰੇ ਸਾਲੇ ਦਾ ਦਿਖਾ ਗਿਆ ਜਨਾਨੀ, ਕਰਦਾ ਪੈਸਾ ਇਕੱਠਾ, ਕੰਮ ਇਹਨੂੰ ਕੋਈ ਆਉਂਦਾ ਨਹੀਂ ਹੈਗਾ, ਮੈਨੂੰ ਸਾਲਾ ਲਾਉਂਦਾ ਇਹ ਲੱਗਦਾ। ਇਹ ਵੀ ਮੈਨੂੰ ਲੱਗਦਾ ਸਟੂਲਾ ਗੈਂਗ ਦਾ ਮੈਂਬਰ ਹੀ ਆ। ਭਰਾਵਾ, ਕੰਮ ਕੁੰਮ ਵੀ ਕਰ ਲਿਆ ਕਰ, ਸਾਲਾ ਆਹੀ ਦਿਖਾਈ ਜਾਂਦਾ ਸਾਰਾ ਦਿਨ ਕਾਲੀ ਜੀ। ਫਿਲਟਰ ਲਾ ਲਾ ਕੇ ਇਹਨੇ ਫਿਲਟਰ ਦੀ ਜਾਨ ਲੈਣੀ ਕਰੀ ਪਈ ਆ ਕਾਲੀ ਜੀ ਨੇ। ਇਹੋ ਜਿਹਾ ਤੂੰ ਆ, ਸਾਰਾ ਦਿਨ ਕੈਮਰਾ ਲੈ ਕੇ ਇਹਦੇ ਅੱਗੇ ਪਿੱਛੇ ਘੁੰਮੀ ਜਾਂਦਾ। ਤੂੰ ਵੀ ਕੋਈ ਕੰਮ ਧੰਦਾ ਕਰ ਲਿਆ ਕਰ, ਜਾਂ ਫਿਰ ਤੂੰ ਵੀ ਬੇਸ਼ਰਮ ਆ ਸਿਰੇ ਦਾ। ਬਾਕੀ ਕਹਿੰਦੇ ਨੀ ਹੁੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਤੇ ਇਹ ਕਹਿੰਦਾ ਇਹ ਤਾਂ ਡੋਲ੍ਹ ਕੇ ਖਾਂਦੇ ਹੁੰਦੇ ਆ। ਮੈਨੂੰ ਲੱਛਣ ਵੀ ਏਦਾਂ ਹੀ ਲੱਗਦੇ ਆ। ਨਾਲੇ ਕੀ ਕੀ ਭਾਲਦਾ ਇਹ ਗਾਣਾ ਲਾਇਆ? ਇਹ ਕੁਛ ਨਹੀਂ ਭਾਲਦਾ, ਬਸ ਇਹ ਪੈਸੇ ਭਾਲਦਾ। ਇਹਨੂੰ ਪਤਾ ਆ ਕਾਲੂ ਜੀ ਦਿਖਾਓ ਤੇ ਪੈਸੇ ਕਮਾਓ ਚੰਗੀ ਤਰ੍ਹਾਂ। ਇਹ ਸਕਿੱਲ ਇਹਦੇ ਵਿੱਚ ਕੁੱਟ ਵੱਟ ਕੇ ਭਰੀ ਹੋਈ ਆ। ਇਹ ਦੱਲੇ ਬੰਦੇ ਚੰਗੀ ਤਰ੍ਹਾਂ ਜਾਣਦੇ ਨੇ ਵੀ ਜਨਾਨੀ ਨੂੰ ਕਿਵੇਂ ਪੇਸ਼ ਕਰਨਾ ਤੇ ਕਿਵੇਂ ਉਹਦੇ ਸਿਰ ਤੋਂ ਪੈਸੇ ਰੱਖੇ ਜਾਂਦੇ ਆ।
क्या? क्या बात कर रहे हैं?
ਭਾਲਦਾ ਇਹ ਕੁਛ ਨਹੀਂ, ਕੁੱਲ ਮਿਲਾ ਕੇ ਇਹ ਸਿਰਫ ਤੇਰੀ ਕਮਾਈ ਭਾਲਦਾ, ਹੋਰ ਇਹਦੇ ਪੱਲੇ ਤੇਲੇ ਕੁਛ ਨਹੀਂ। ਇਹਨੂੰ ਪਤਾ ਵਾ ਵੀ ਤੇਰੀ ਕਮਾਈ ਦੇ ਨਾਲ ਹੀ ਆ ਗੁਜ਼ਾਰਾ ਹੋਣਾ। ਜੇ ਇਹਦਾ ਵੱਸ ਚੱਲੇ ਨਾ, ਇਹ ਤਾਂ ਲੋਕਾਂ ਦੇ ਥੱਲੇ ਤੈਨੂੰ ਪਾ ਦੇਵੇ। ਕਿੱਡੀ ਤਾਂ ਕੋਈ ਗੱਲ ਨਹੀਂ ਇਹਦੇ ਲਈ, ਇਹਦੇ ਲਈ ਤਾਂ ਨਿੱਕੀ ਮੋਟੀ ਗੱਲ ਆ ਇਹ।
ਇਹ ਮੇਰਾ ਫੇਵਰੇਟ ਬੰਬ ਹੈ।
ਚੱਲ ਸ਼ੁਕਰ ਐ ਤੈਂ ਆਹ ਦੀਵਾਲੀ ਇਹਦੇ ਘਰੇ ਮਨਾਈ। ਮੈਨੂੰ ਤਾਂ ਐਂ ਲੱਗਦਾ ਅਗਲੀ ਦੀਵਾਲੀ ਹੁਣ ਤੇਰੀ ਅਗਲੇ ਘਰੇ ਆ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ। ਯਾਰ, ਐਵੇਂ ਨਾ ਕਿਸੇ ਨੂੰ ਮਾੜਾ ਬੋਲਿਆ ਕਰੋ। ਕਹਿੰਦੇ ਕੁੜੀਆਂ ਤਾਂ ਲਕਸ਼ਮੀ ਹੁੰਦੀਆਂ ਨੇ, ਇਹ ਤਾਂ ਹਰ ਸਾਲ ਨਾ ਕਿਸੇ ਨਵੇਂ ਘਰੇ ਕਿਰਪਾ ਕਰ ਦਿੰਦੀ ਆ, ਤਾਂ ਹੀ ਤਾਂ ਭੈਣ ਚ ਲਕਸ਼ਮੀ ਇਕੱਠੀ ਕਰੀ ਬੈਠੀ ਆ ਇਹ।
ਨਾਲੇ ਸੱਚੀ ਤੈਂ ਕੀ ਕਿਹਾ? ਹੈਪੀ ਦੀਵਾਲੀ? ਹੈਪੀ ਦੀਵਾਲੀ ਨਹੀਂ ਬੀਬਾ ਜੀ, ਤੂੰ ਤਾਂ ਤਿੰਨਾਂ ਦੀ ਘਰ ਵਾਲੀ ਆ। ਮੈਂ ਤਾਂ ਐ ਹੈਰਾਨ ਆ, ਇਹਦਾ ਭਰਾ ਵੀ ਸੰਧਾਰਾ ਚੁੱਕੀ ਇਹਦੇ ਮਗਰ ਮਗਰ ਫਿਰਦੇ ਹੋਣੇ ਆ। ਪੁੱਛਦੇ ਹੋਣੇ ਬਈ ਪਤਾ ਨਹੀਂ ਕਿਹੜੇ ਪਿੰਡ ਨੂੰ ਬਸਦੀ ਹੋਣੀ ਆ ਜਾ ਕੇ ਇਹ। ਹਰ ਹਫ਼ਤੇ ਨਵਾਂ ਘਰ ਲੱਭ ਲੈਂਦੀ ਆ। ਐਂ ਕਰ, ਹੁਣ ਇੰਨੇ ਪਟਾਕੇ ਦਾ ਤੈ ਲੈ ਲੈ, ਇੱਕ ਵੱਡਾ ਸਾਰਾ ਗੋਲਾ ਆਪਣਾ ਆਪਦੇ ਚੱਕਰਾਂ ਚ ਲਾ ਕੇ ਚਲਾ ਲੈ। ਕੀ ਪਤਾ ਸ਼ਾਇਦ ਤੇਰਾ ਦਿਮਾਗ ਹੀ ਚੱਲ ਜਾਵੇ ਥੋੜਾ ਬਹੁਤਾ। ਨਾਲੇ ਤੈਨੂੰ ਬੰਬਾਂ ਦੀ ਕੀ ਲੋੜ ਆ, ਤੂੰ ਤਾਂ ਆਪ ਇੱਕ ਚੱਲਦਾ ਫਿਰਦਾ ਬੰਬ ਆ। ਭੈਣ ਚੋ, ਤੇਰੇ ਪੱਦ ਨਾਲ ਤਾਂ ਘਰ ਦੇ ਕਮਰੇ ਹਿੱਲ ਜਾਂਦੇ ਨੇ। ਮੈਨੂੰ ਤਾਂ ਐਂ ਲੱਗਦਾ ਨਾ ਬੰਬਾਂ ਨਾਲੋਂ ਵੱਡਾ ਪਟਾਕਾ ਤਾਂ ਤੂੰ ਪੱਦ ਨਾਲ ਮਾਰ ਦਿੰਦੀ ਹੋਣੀ ਐ। ਕਮਰਾ ਵੀ ਮੁਸਕੋ ਮੁਸਕੀ ਹੋ ਜਾਂਦਾ ਹੋਣਾ ਤੇਰਾ ਤਾਂ। ਨਾਲੇ ਸੱਚ, ਪਟਾਕੇ ਦੇਖ ਕੇ ਚਲਾਈਂ ਤੂੰ, ਊਈਂ ਨਾ ਕਿਸੇ ਗਰੀਬ ਦੇ ਘਰ ਨੂੰ ਅੱਗ ਲਾ ਦੀਂ ਔਰ ਫਿਰ ਵੀਡੀਓ ਪਾ ਕੇ ਪੈਸੇ ਇਕੱਠੇ ਕਰ ਲਵੇਂ। ਦੋਸਤੋ, ਤੁਸੀਂ ਇਹ ਦੇਖੋ, ਬੰਬਾਂ ਦੇ ਵਿੱਚ ਹਾਥੀ ਬੰਬ ਵੀ ਪਿਆ ਵਾ। ਇਹ ਸਾਲਾ ਵੱਡਾ ਸਾਰਾ ਹਾਥੀ ਦਾ ਬੱਚਾ ਹੀ ਆ। ਮੈਨੂੰ ਐ ਲੱਗਦਾ ਆ ਕਤੂਰੇ ਨੂੰ ਦਾਜ ਦੇ ਵਿੱਚ ਹੀ ਲਈ ਜਾਂਦੀ ਹੁੰਦੀ ਆ। ਜਿੱਥੇ ਨਵਾਂ ਖਸਮ ਉੱਥੇ ਹੀ ਇਹ ਕਤੂਰਾ ਜਿਹਾ ਨਾਲ ਹੀ ਰਹਿੰਦਾ ਇਹਦੇ। ਕੁੱਤਾ ਨਹੀਂ ਬਦਲਦੀ ਇਹ, ਘਰ ਜ਼ਰੂਰ ਬਦਲ ਲੈਂਦੀ ਆ ਇਹ।
ਮੈਨੂੰ ਵੈਰੀ ਕਹਿੰਦੇ ਨੇ 47 ਦੀ ਮੁਟਿਆਰੇ, ਤੇਰੇ ਵੈਰੀ ਕਹਿੰਦੇ ਨੇ ਮੈਨੂੰ 47 ਦੀ ਮੁਟਿਆਰੇ।
ਭਰਾਵਾ, ਕਹਿੰਦਾ ਤੈਨੂੰ ਕੋਈ ਨਹੀਂ, ਮੈਨੂੰ ਤਾਂ ਇਹ ਲੱਗਦਾ ਤੇਰੇ ਗੁਆਂਢੀ ਤੈਨੂੰ ਕਹਿੰਦੇ ਆ, ਉਹ ਵੀ ਅੰਨ ਦਾ ਵੈਰੀ। ਹੋਰ ਤਾਂ ਤੈਨੂੰ ਕਿਹਨੇ ਕੁਛ ਕਹਿਣਾ ਵਾ? ਤੂੰ ਤਾਂ ਯਾਰ ਐਵੇਂ ਹੀ ਇਲਜ਼ਾਮ ਲਾਈ ਜਾਂਦਾ ਲੋਕਾਂ ਤੇ। ਉਹ ਭਰਾਵਾ, ਤੂੰ ਐਵੇਂ ਫੀਲਿੰਗ ਨਾ ਚੁੱਕਿਆ ਕਰ। AK-47 ਦੀ ਗੱਲ ਛੱਡ, ਤੂੰ ਤਾਂ ਸਾਲਿਆ ਅੰਨ ਦਾ ਵੈਰੀ ਆ। ਜਿੰਨਾ ਤੂੰ ਅੰਨ ਦਾ ਵੈਰੀ ਆ, ਉਦੂੰ ਵੱਡਾ ਮੈਨੂੰ ਲੱਗਦਾ ਪੱਦਾਂ ਦੀ ਮਸ਼ੀਨ ਆ। ਹੁਣ ਜ਼ਿਮੀਂਦਾਰਾਂ ਨੇ ਝੋਨਾ ਵੱਢ ਲਿਆ, ਮੈਨੂੰ ਲੱਗਦਾ ਸਾਲਾ ਇਹ ਡੱਡੂ ਵੀ ਝੋਨੇ ਦੇ ਵਿੱਚ ਹੀ ਨਿਕਲਿਆ ਹੋਇਆ ਵਾ।
गजब बेइज्जती है।
ਸਾਲਾ ਤੁਰਦਾ ਤਾਂ ਐਂ ਆ ਜਿਵੇਂ ਸਾਲਾ ਚਾਦਰੇ ਦੇ ਵਿੱਚ ਹੀ ਗੂੰ ਕਰੀ ਬੈਠਾ ਹੁੰਦਾ। ਬਾਕੀ ਯਾਰ ਹੈਗੀ ਵੀ ਗੂੰ ਦੀ ਮਸ਼ੀਨ ਹੀ ਆ ਇਹ। ਮੈਨੂੰ ਤਾਂ ਐਂ ਲੱਗਦਾ ਸਾਲਾ ਜਦ ਗੂੰ ਕਰਦਾ ਹੋਣਾ, ਇੱਕ ਟਾਈਮ ਤੇ ਤਾਂ ਪੂਰਾ ਤਸਲਾ ਭਰ ਲੈਂਦਾ ਹੋਵੇਗਾ। ਨਾਲੇ ਭਰਾਵਾ, ਤੂੰ ਘਰੇ ਰਿਹਾ ਕਰ, ਐਵੇਂ ਨਾ ਰਹੇ ਜਵਾਰ ਡਰਾ ਦੀਂ। ਹੋਰ ਅੰਬਾਂ ਤੇ ਡਾਂਗਾਂ ਖਾਵੇਂਗਾ ਕਿਸੇ ਤੋਂ। ਉਹ ਯੱਕਾ ਬੈਠਾ ਹੁੰਦਾ ਮੇਰੇ ਵਰਗਾ, ਹੋਰ ਤੇਰੇ ਅੰਬਾਂ ਤੇ ਡਾਂਗਾਂ ਮਾਰੇ। ਆ ਰੀਲਾਂ ਵਾਲੇ ਕੀੜੇ ਨਾਲੋਂ ਨਾ ਤੂੰ ਜਿੰਮ ਜਾਇਆ ਕਰ, ਤੈਨੂੰ ਜਿੰਮ ਦੀ ਬੜੀ ਲੋੜ ਆ। ਮੇਰੇ ਸਾਲੇ ਦਾ ਪਹਾੜੀ ਡੱਡੂ ਲੱਗਦਾ। ਮੇਰੇ ਸਾਲੇ ਦਾ ਤੁਰਦਾ ਵੀ ਐਂ ਆ ਜਿਵੇਂ ਕਿਸ਼ਤਾਂ ਤੇ ਤੁਰਦਾ ਹੁੰਦਾ। ਤੁਰਿਆ ਤੇਥੋਂ ਜਾਂਦਾ ਨਹੀਂ ਤੇ ਗੱਲਾਂ ਆਉਂਦੀਆਂ ਤੈਨੂੰ ਵੱਡੀਆਂ ਵੱਡੀਆਂ। ਮੈਨੂੰ ਐਂ ਲੱਗਦਾ ਤੇਰੇ ਕਰਕੇ ਤੇਰੇ ਘਰਦਿਆਂ ਨੇ ਲੈਟਰੀਨ ਦੇ ਡਿੱਗ ਵੀ ਡਬਲ ਕਰਾਤੇ, ਕਹਿੰਦੇ ਸਾਲਾ ਟਾਈਮ ਨਾਲ ਹੀ ਭਰ ਦਿੰਦਾ।
कैसे कैसे लोग रहते हैं यार यहाँ पर।
ਭਰਾਵਾ, ਮੈਨੂੰ ਲੱਗਦਾ ਉਹ ਚੱਪੜ ਪਾਉਣ ਵੇਲੇ ਵੀ ਔਖਾ ਹੁੰਦਾ ਹੋਵੇਗਾ, ਹੱਥ ਤੇਰਾ ਪਿੱਛੇ ਪਹੁੰਚਦਾ ਨਹੀਂ ਹੋਣਾ। ਸਾਲਾ ਸਿੱਧੀ ਟੂਟੀ ਲਵਾਈ ਬੈਠਾ ਹੋਵੇਗਾ, ਹੱਥਾਂ ਨਾਲ ਤਾਂ ਤੇਰਾ ਕੰਮ ਚੱਲਣਾ ਨਹੀਂ ਹੈਗਾ।
ਅੱਜ ਬਣਾਵਾਂਗੇ ਭੜਥਾ।
ਮੈਨੂੰ ਤਾਂ ਐਂ ਲੱਗਦਾ ਤੁਹਾਡੇ ਦੋਨਾਂ ਦੇ ਦਿਮਾਗ 'ਚ ਨੁਕਸ ਆ। ਤੁਸੀਂ ਦੋਵੇਂ ਸਿਰੇ ਦੇ ਘੂਸੇ ਹੋ, ਚੰਗੀਆਂ ਘੂਸੀਆਂ ਭੋਰਦੇ ਹੋ ਤੁਸੀਂ ਦੋਈ ਜਣੇ ਮਿਲ ਕੇ। ਐ ਜੀ ਜਨਤਾ ਵਾ ਜਿਨ੍ਹਾਂ ਨੂੰ ਤੁਸੀਂ ਫੁੱਦੂ ਬਣਾਈ ਜਾਂਦੇ ਹੋ। ਪਹਿਲੀ ਗੱਲ ਤਾਂ ਇਹ ਆ, ਇਸ ਘੂਸੀ ਨੂੰ ਕਹਿ ਭਈ ਬੈਂਗਣ ਦਾ ਜੇ ਭੜਥਾ ਬਣਾਉਣਾ, ਇਹਨੂੰ ਭੁੰਨ ਕੇ ਜਾਂ ਉਬਾਲ ਕੇ ਬਣਾਉਂਦੇ ਹੁੰਦੇ ਆ। ਤੇ ਇਹ ਤੁਸੀਂ ਘੂਸੇ ਹੀ ਹੋ, ਇਹ ਮੇਰੇ ਸਾਲੇ ਦੀ ਛਿੱਲੀ ਜਾਂਦੀ ਆ ਉਹਨੂੰ।
ਹੁਣ ਤਾਂ ਭੈਣ ਚੋਦੋ ਖਾ ਲਿਆ, ਹੱਗ ਲਿਆ, ਬਸ ਇੱਥੇ ਜ਼ੋਰ ਦਿੱਤਾ ਹੋਇਆ ਤੁਸੀਂ। ਮੈਨੂੰ ਹੀ ਲੱਗਦਾ ਤੁਹਾਨੂੰ ਕੋਈ ਕੰਮ ਕਾਰ ਆਉਂਦਾ ਹੋਣਾ, ਜਿੰਨੇ ਬੇਵਕੂਫ ਤੁਸੀਂ ਹੋ। ਮੈਨੂੰ ਪਤਾ ਨਹੀਂ ਰੀਲਾਂ ਦੇ ਵਿੱਚ ਹੀ ਦਿਖਾਉਣਾ ਚਾਹੁੰਦੇ ਹੋ ਜਨਤਾ ਨੂੰ ਜਾਂ ਫਿਰ ਤੁਸੀਂ ਅਸਲੀ 'ਚ ਹੀ ਮੂੰਹ ਰੱਖੋ।
अरे झूठ बोल रहा है, ये झूठ बोल रहा है।
ਬਹੁਤ ਦਿਨ ਹੋ ਗਏ ਸੀ ਭੜਥਾ ਨਹੀਂ ਬਣਾਇਆ ਤੇ ਅੱਜ ਭੜਥਾ ਬਣਾਵਾਂਗੇ ਵਧੀਆ ਦੇਸੀ ਘਿਓ ਪਾ ਕੇ ਫਿਰ ਬਣਾਈ ਭੜਥਾ, ਠੀਕ ਹੈ? ਤੇ
ਸਾਨੂੰ ਵੀ ਭਰਾਵਾ ਬਹੁਤ ਦਿਨ ਹੋ ਗਏ ਤੁਹਾਨੂੰ ਰੱਜ ਕੇ ਅਸੀਂ ਗਾਲਾਂ ਨਹੀਂ ਕੱਢੀਆਂ ਹੈਗੀਆਂ। ਮੈਂ ਤਾਂ ਯਾਰ ਐਂ ਹੈਰਾਨ ਹਾਂ। ਦੋਸਤੋ, ਮੈਨੂੰ ਇਹ ਚੀਜ਼ ਦੱਸੋ, ਇਹ ਦੇਸੀ ਘਿਓ ਕੀ ਹੁੰਦਾ ਜਿਹੜਾ ਇਹ ਕਹਿ ਰਿਹਾ? ਮੈਨੂੰ ਤਾਂ ਲੱਗਦਾ ਮੈਂ ਨਾਮ ਹੀ ਪਹਿਲੀ ਵਾਰ ਸੁਣਿਆ। ਮੇਰੇ ਸਾਲੇ ਦੇ ਨੇ ਖਾਣ ਤੇ ਜ਼ੋਰ ਦਿੱਤਾ ਹੋਇਆ। ਤੁਸੀਂ ਐਂ ਕਰੋ, ਕੱਚੇ ਹੀ ਖਾ ਲਓ, ਇੰਨੀ ਲੰਬੀ ਕਿਉਂ ਸੋਚਦੇ ਹੋ? ਤੁਸੀਂ ਕੱਚਿਆਂ ਨੂੰ ਪਹਿਲਾਂ ਬਣਾਓਗੇ, ਉਦੋਂ ਬਾਅਦ ਤਾਂ ਖਾ ਕੇ ਹੱਗਣਾ ਹੀ ਹੈ। ਐਂ ਕੱਚੇ ਚੱਬ ਜਾਓ, ਕੁਸੇ ਬੰਦੇ ਦਾ ਤੁਸੀਂ ਹਰੇ ਹੋ ਦੋਈ ਜਾਣੇ। ਤੇਰੀ ਬੇਬੇ ਬੈਠੀ ਵੀ ਕੋਲ ਇਹੀ ਸੋਚਦੀ ਹੋਣੀ ਆ, ਜੇ ਕਹਿੰਦੇ ਕੁੜੀ ਹੁੰਦੇ ਵਿਆਹ ਕੇ ਤੋਰ ਦਿੰਦੇ, ਤੇਰਾ ਫਾਹਾ ਵੱਢ ਦਿੰਦੀ ਕਿਤੇ। ਕਹਿੰਦੀ ਹੋਣੀ ਆ, ਇਹਨੂੰ ਡੰਗਰ ਨੂੰ ਕਿੱਥੇ ਛੱਡ ਕੇ ਆਵਾਂ। ਇੱਕ ਇਹੋ ਜਿਹੀ ਕਹਿੰਦਾ ਉਦਾਂ ਦੀ ਵੀ ਇਹਨੂੰ ਬਹੂ ਲਿਆ ਕੇ ਦੇਤੀ। ਤੂੰ ਜਾਣੇ ਮਿਲ ਕੇ ਕੁਸੀਆਂ ਭੂਰੀ ਜਾਂਦੇ ਨੇ ਬੈਠ ਕੇ।
ਮੀਂਹ ਪਈ ਜਾਂਦਾ, ਕਣਮਣ ਕਣਮਣ ਹੋਈ ਜਾਂਦੀ ਹੈ, ਬੱਦਲ ਕਾਲੇ ਕਾਲੇ ਬੱਦਲ ਤੇ ਮੀਂਹ ਪਈ ਜਾਂਦਾ। ਮਾਤਾ, ਗਾਂ ਤੇਰੀ ਕੁੰਗੜੀ ਪਈ ਹੈ, ਜਾ ਛਾਵੇਂ ਕਰਿਆ।
ਦੋਸਤੋ, ਮੈਂ ਕਿਹਾ ਸੀ ਨਾ ਮੈਂ, ਇਹ ਸਾਲੇ ਸਿਰੇ ਦੇ ਮੂਰਖ ਬੰਦੇ ਨੇ। ਇਸ ਕੁੱਸੇ ਨੂੰ ਕਹੋ ਭਰਾਵਾ ਹੁਣ ਮੀਂਹ ਪੈ ਕੇ ਹਟ ਗਿਆ। ਜਦ ਕੁੱਸੇ ਨੇ ਗਾਂ ਅੰਦਰ ਕਰਨੀ ਸੀ, ਉਦੋਂ ਤੱਕ ਕੁੱਸੇ ਨੇ ਗਾਂ ਅੰਦਰ ਕਰੀ ਨਹੀਂ ਹੈਗੀ। ਉਦੋਂ ਤੱਕ ਕੁੱਸਾ ਸਾਲਾ ਨੂਰ ਦੀ ਮੰਮੀ ਦੇ ਚੱਟਣਾਂ 'ਚ ਵੜਿਆ ਹੋਇਆ ਸੀ। ਜਦ ਹੁਣ ਮੀਂਹ ਪੈ ਕੇ ਹਟ ਗਿਆ, ਗਾਂ ਭੱਜ ਗਈ ਤੇ ਹੁਣ ਆਵਦੀ ਮਾਂ ਨੂੰ ਕਹਿੰਦਾ ਵੀ ਗਾਂ ਅੰਦਰ ਕਰ ਦੇ। ਕਿਉਂ ਖਸਮਾ, ਤੇਰੇ ਚਿੱਤੜਾਂ 'ਚ ਕੀੜੇ ਪਏ ਹੋਏ ਨੇ ਜਿਹੜਾ ਤੇਥੋਂ ਤੁਰਿਆ ਨਹੀਂ ਜਾਂਦਾ? ਜਿਹੜਾ ਵੀ ਕੰਮ ਦੇਖ ਲਓ ਜਦੀ ਕਹਿੰਦਾ ਆਪਦੀ ਮਾਂ ਨੂੰ ਵੀ ਮਾਂ ਤੂੰ ਕਰ ਦੇ। ਕਦ ਤੂੰ ਨੂਰ ਦੀ ਮੰਮੀ ਦਾ ਦੁੱਧ ਚੰਗਣਾ ਹੋਵੇ? ਸਾਰਾ ਦਿਨ ਇਹਦੇ ਦਾਰੇ ਹੋਇਆ ਰਹਿੰਦਾ ਕੈਮਰਾ ਲੈ ਕੇ। ਇਹਨੂੰ ਗੁੱਸੇ ਨੂੰ ਕਿਹਾ ਕਰ, ਇਹ ਜੀ ਨੂਰ ਦੀ ਮੰਮੀ ਆ ਜਿਹੜੀ ਇਹਨੂੰ ਕਹਿੰਦੀ ਨਹੀਂ ਹੈਗੀ। ਇਹ ਦੋ ਹੀ ਡੰਗਰ ਸਾਲੇ ਕੁਰਸੀਆਂ ਭੂਰੀ ਜਾਣਗੇ ਸਾਰਾ ਦਿਨ।
गजब बेइज्जती है।
ਭੜਥਾ ਖਾਵਾਂਗੇ ਦੇਸੀ ਘਿਓ ਦਾ ਵਧੀਆ ਤੜਕਾ ਤੁੜਕਾ ਲਾ ਕੇ ਟਕਾ ਕੇ। ਠੰਡ ਦੇ ਵਿੱਚ ਭੜਥਾ ਖਾਣ ਦਾ ਨਜ਼ਾਰਾ ਅੱਡ।
ਯਾਰ ਤੂੰ ਇੰਨੇ ਖੇਖਣ ਕਰਨੇ ਹੀ ਕਿਉਂ ਨੇ? ਐਂ ਕਰ, ਮਾਰਕੀਟ ਦੇ ਵਿੱਚ ਦੁਬਾਰੇ ਜਾ, ਉੱਥੋਂ ਦੋ ਵੱਡੇ ਵੱਡੇ ਬੈਂਗਣ ਲੈ ਕੇ ਆ। ਇੱਕ ਤਾਂ ਨੂਰ ਦੀ ਮੰਮੀ ਦੇ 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 ਤੇ ਦੂਜਾ ਬੈਂਗਣ ਆਪਦੇ ਲੈ ਲਈਂ। ਟੋਟੋ ਮਿਲਾ ਕੇ ਕੰਮ ਨਿਬੇੜਿਓ, ਪਿੱਛੇ ਦੀ ਖਾਇਓ, ਨਾਲੇ ਸਾਲੇ ਤੁਹਾਨੂੰ ਭੁੱਖ ਨਹੀਂ ਲੱਗੂਗੀ। ਮੇਰੇ ਸਾਲੇ ਦੇ ਖਾਣ ਤੋਂ ਬਗੈਰ ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ। ਸਾਰਾ ਦਿਨ ਆਹੀ ਗੱਲਾਂ ਨੇ ਤੁਹਾਡੇ ਪੱਲੇ ਬਸ। ਤੁਹਾਡਾ ਖਾਣਾ ਦੇਖ ਕੇ ਤਾਂ ਸਾਲਾ ਸਾਨੂੰ ਉਲਟੀ ਆਉਣ ਲੱਗ ਜਾਂਦੀ ਹੈ। ਜੇ ਇਸ ਹਿਸਾਬ ਨਾਲ ਤੁਸੀਂ ਖਾਣਾ ਬਣਾਉਂਦੇ ਹੋ, ਸਾਡਾ ਸਾਲਾ ਮਨੋਂ ਲੱਥ ਜਾਂਦਾ। ਨਾ ਸਾਲਾ ਤੁਹਾਨੂੰ ਬਣਾਉਣਾ ਆਉਂਦਾ, ਨਾ ਤੁਹਾਨੂੰ ਖਾਣਾ ਆਉਂਦਾ। ਜਿਹੜੇ ਭਾਂਡੇ 'ਚ ਨੂਰ ਦੇ ਟੱਟੀ ਵਾਲੇ ਹੱਥ ਧੋਈ ਜਾਂਦੇ ਹੋ, ਉਹ 'ਚ ਤੂੰ ਭੂਸਿਆ ਲੱਸੀ ਪੀ ਜਾਂਦਾ ਹੁੰਦਾ। ਮੈਂ ਤੁਹਾਡੇ ਤੇ ਹੈਰਾਨ ਹਾਂ।
मार साले का खोपड़ी तोड़, खोपड़ी तोड़ साले का।
ਹੈਲੋ ਗਾਇਸ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੀ ਤਰ੍ਹਾਂ ਸੋਹਣੇ ਸੋਹਣੀਆਂ ਸ਼ੋਰਟ ਡਰੈਸਾਂ ਲੈਣਾ ਚਾਹੁੰਦੇ ਹੋ, ਤੁਸੀਂ ਸੋਚ ਰਹੇ ਹੋ ਦੁਕਾਨੇ ਪੈਸੇ ਕਿੱਥੋਂ ਆਏ?
ਲੈ, ਤੈਂ ਵੀ ਕਰਤੀ ਉਹੀ ਗੱਲ। ਮੈਂ ਦੱਸ ਕਿਉਂ ਸੋਚਣਾ ਵੀ ਤੇਰੇ ਕੋਲ ਇੰਨਾ ਪੈਸਾ ਕਿੱਥੋਂ ਆਇਆ? ਜਨਤਾ ਨੇ ਸਿੱਧਾ ਹੀ ਸੋਚ ਲੈਣਾ ਵੀ ਤੂੰ ਮੁੜਾ ਕੇ ਆਈ ਆ, ਚੰਗੀ ਤਰ੍ਹਾਂ ਦੇ ਕੇ ਆਈ ਆ ਤੇ ਉੱਥੋਂ ਪੈਸੇ ਲਏ ਨੇ। ਘੱਟੋ ਘੱਟ 200-400 ਚ ਦੇਤੀ ਹੋਣੀ ਹੈ ਤਾਂ ਇੱਕ ਬੰਦੇ ਨੂੰ।
ਮੈਨੂੰ ਲੱਗਦਾ ਦੋ ਤਿੰਨ ਬੰਦੇ ਭੁਗਤਾ ਦਿੰਦੀ ਹੋਵੇਂਗੀ ਇੱਕ ਟਾਈਮ 'ਚ, ਤਾਂ ਹੀ ਤੇਰੇ ਕੋਲ ਪੈਸੇ ਅੱਜ ਕੱਲ੍ਹ ਵੱਧ ਆਉਣ ਲੱਗ ਗਏ ਨਾ। ਮੈਂ ਵੀ ਇਹੀ ਗੱਲ ਸੋਚ ਰਿਹਾ ਸੀ ਜਿਹੜੀ ਗੱਲ ਜਨਤਾ ਸੋਚ ਰਹੀ ਹੈ ਵੀ ਬੁੜੀ ਅੱਜ ਕੱਲ੍ਹ ਪੈਸੇ ਜ਼ਿਆਦਾ ਕਮਾਉਣ ਲੱਗ ਗਏ। ਮੈਨੂੰ ਲੱਗਦਾ ਕੋਈ ਸਾਈਡ ਬਿਜ਼ਨਸ ਖੋਲ ਲਿਆ ਲੱਗਦਾ ਇਹਨੇ। ਮੈਨੂੰ ਵੀ ਇਹੀ ਲੱਗਿਆ ਸੀ ਪਹਿਲਾਂ ਵੀ ਤੇਰੇ ਬੋਰੀ ਦਾ ਕੰਮ ਤੋੜ ਲਿਆ ਲੱਗਦਾ ਸ਼ਾਇਦ ਇਹਨੇ। ਕੱਲ ਵੀ ਉਹੀ ਆ, ਵਧੀਆ ਪੈਸਾ ਕਮਾਉਣ ਲੱਗ ਗਏ ਤੁਸੀਂ ਹੁਣ, ਛੱਡੀ ਨਾ ਹੁਣ ਇਹ ਕੰਮ ਤੋਂ।
ਤੇ ਸਭ ਤੋਂ ਪਹਿਲਾਂ ਆਣਾ ਤੁਸੀਂ ਮੇਰੀ ਇੰਸਟਾਗ੍ਰਾਮ ਦੇ ਵਿੱਚ, ਇੰਸਟਾਗ੍ਰਾਮ ਦੇ ਵਿੱਚ ਲਿੰਕ ਦਿੱਤਾ ਹੈ ਕਰਾਊਨ ਲੈਵਲ ਗੇਮ ਦਾ, ਇਹਨੂੰ ਜਾ ਕੇ ਤੁਸੀਂ ਕਰ ਲੈਣਾ ਓਪਨ। ਤੇ ਇੱਥੇ ਤੁਹਾਡੀ ਗੇਮ ਹੋ ਗਈ ਓਪਨ।
ਤੁਸੀਂ ਐਂ ਕਰਿਓ ਦੋਸਤੋ, ਤੁਸੀਂ ਐਂ ਜਿੱਦਾਂ ਕਰੀ ਉਦਾਂ ਨਾ ਕਰਿਓ। ਤੁਸੀਂ ਐਂ ਕਰੋ ਵੀ ਇਹਦੀ ਪ੍ਰੋਫਾਈਲ ਤੇ ਜਾ ਕੇ ਨਾ, ਇਹਦੇ ਕਿਸੇ ਵੀ ਵੀਡੀਓ ਤੇ ਜਾ ਕੇ ਇਹਨਾਂ ਨੂੰ ਨਾ ਕਮੈਂਟਾਂ ਦੇ ਵਿੱਚ ਚੰਗੀਆਂ ਗਾਲਾਂ ਕੱਢ ਕੇ ਆਇਓ, ਤਾਂ ਜੋ ਇਹ ਮੇਰੇ ਸਾਲੇ ਦੇ ਘੂਸੇ ਨਚਾਰ ਥੋੜੀ ਬਹੁਤੀ ਅਕਲ ਲੈ ਸਕਣ। ਇਹ ਮੇਰੇ ਸਾਲੇ ਦੀ ਕਾਲੋ ਜੀ ਜਦੋਂ ਵੀ ਦੇਖੋ ਫੇਕ ਐਪ ਦੀ ਪ੍ਰਮੋਸ਼ਨ ਕਰਦੀ ਰਹਿੰਦੀ ਆ। ਸਾਲੀ ਜੇ ਤੇਰਾ ਬੂਥਾ ਨਹੀਂ ਚੱਜਦਾ, ਗੱਲ ਤਾਂ ਚੱਜ ਦੀ ਕਰ ਲਿਆ ਕਰ। ਲਾ ਕੇ 3600 ਫਿਲਟਰ ਜਨਤਾ ਦਾ ਫੁੱਦੂ ਲਾਉਣ ਲੱਗ ਜਾਂਦੀ ਹੋ। ਤੇਰੇ ਨਾਲ ਤਾਂ ਸਾਲੀ ਇਹ ਕਾਂ ਵੀ ਚਾ ਸੋਹਣਾ ਹੁੰਦਾ ਵਾ। ਤੇਰਾ ਤਾਂ ਬੂਥਾ ਆਇਆ ਜਿਵੇਂ ਗੋਡੇ ਰਗੜੇ ਪਏ ਹੁੰਦੇ ਕਿਸੇ ਨੇ। ਲਾ ਕੇ ਫਿਲਟਰ ਤੁਸੀਂ ਆਪਦੇ ਆਪ ਨੂੰ ਐ ਸਟਾਰ ਸਮਝਦੇ ਹੋ। ਮੈਂ ਇਸ ਗੱਲੋਂ ਹੈਰਾਨ ਆਂ, ਆਪਣੇ ਭਾਈਚਾਰੇ ਦੇ ਬੰਦੇ ਇਹਨਾਂ ਦੇ ਮਗਰ ਲੱਗ ਕੇ ਇਹਨਾਂ ਦੀ ਐਪਾਂ ਨੂੰ ਡਾਊਨਲੋਡ ਕਰ ਲੈਂਦੇ ਨੇ, ਫਿਰ ਜਦੋਂ ਆਪਦਾ ਸਕੈਮ ਹੋ ਜਾਂਦਾ ਫਿਰ ਪਿੱਟਦੇ ਨੇ।
बात तो सही है।
ਤੁਸੀਂ ਭਰਾਵੋ ਇਹ ਨਾਲ ਚੰਗਾ ਨਾ ਇਹਨਾਂ ਨੂੰ ਪਹਿਲੇ ਹੀ ਬਲੌਕ ਕਰ ਦਿਓ। ਇਸ ਘੂਸੇ ਘੱਟਿਆਂ ਨੇ ਕੋਈ ਫਰਕ ਨਹੀਂ ਪੈਂਦਾ ਵੀ ਤੁਹਾਡੇ ਪੈਸੇ ਨਾਲ, ਇਹਨਾਂ ਤਾਂ ਆਪਦੀ ਜੇਬਾਂ ਭਰਨੀ ਚਾਹੀਦੀਆਂ ਨੇ। ਉਹਦੇ ਲਈ ਚਾਹੇ ਇਹ ਲੋਕਾਂ ਦੇ ਥੱਲੇ ਪੈ ਜਾਣ, ਚਾਹੇ ਲੋਕਾਂ ਨੂੰ ਦੇ ਦੇਣ, ਇਹਨਾਂ ਤੋਂ ਸਿਰਫ ਪੈਸਾ ਚਾਹੀਦਾ, ਇਹਨਾਂ ਨੂੰ ਪੈਸੇ ਤੱਕ ਮਤਲਬ ਆ।
समझ रहे हो? समझ रहे हो आप? समझ रहे हो ना?
ਨਾ ਇਹ ਹੈਰਾਨ ਆ, ਇਹ ਸਾਲੀ ਹਰੇਕ ਸਾਲ ਹਰੇਕ ਘਰ ਵਾਲਾ ਬਦਲ ਜਾਂਦੀ ਆ ਤੇ ਅਜੇ ਵੀ ਇਹਨੂੰ ਪਿਆਰ ਹੋਇਆ ਤੇ ਉਹ ਵੀ ਪਿਆਰ ਉਹ ਨਵੇਂ ਦੇ ਨਾਲ ਹੀ ਹੁੰਦਾ ਇਹਨੂੰ। ਪਤਾ ਨਹੀਂ ਇਹ ਸਾਲਾ ਘਰ ਵਾਲਾ ਕਿ ਕੋਈ ਕੱਪੜਾ ਵਾ ਜਿਹੜਾ ਜਦ ਜੀ ਕੀਤਾ ਚੇਂਜ ਕਰ ਦਿੰਦੀ ਆ ਉਹਨੂੰ। ਮੈਨੂੰ ਲੱਗਦਾ ਕੱਪੜੇ ਬਣਾਈ ਬੈਠੀ ਆ, ਜਦ ਮਨ ਕਰਦਾ ਚੇਂਜ ਕਰਤਾ, ਜਦੋਂ ਜੀ ਕੀਤਾ ਨਵਾਂ ਲੱਭ ਲਿਆ। ਉਹਨੇ ਤਾਂ ਸਾਰੇ ਬੰਦਾ ਸਾਲ ਚ ਕੱਪੜੇ ਨਹੀਂ ਖਰੀਦਦੇ ਅਸੀਂ, ਜਿੰਨੇ ਤੂੰ ਖਸਮ ਚੇਂਜ ਕਰਤੇ ਆਪਦੇ ਇੱਕ ਸਾਲ ਦੇ ਵਿੱਚ। ਸਾਡੇ ਲੋਕ ਤਾਂ ਸਾਰੇ ਵਧਾਈਆਂ ਦਿੰਦੇ ਨਹੀਂ ਥੱਕਦੇ। ਅਸੀਂ ਇਹ ਸੋਚਦੇ ਹਾਂ ਤੈਨੂੰ ਕਦੋਂ ਮੁਬਾਰਕ ਕਹੀਏ ਜਦ ਤੂੰ ਖਸਮ ਬਦਲ ਲੈਂਦੀ ਹੈ। ਭਾਈ ਤੇਰੇ ਹੈਰਾਨ ਨੇ, ਤੇਰੇ ਮਾਂ-ਬਾਪ ਤੇਰੇ ਸੋਚਦੇ ਹੋਣੇ ਆ ਵੀ ਪਤਾ ਨਹੀਂ ਅਗਲੇ ਸਾਲ ਕਿਹਦੇ ਘਰੇ ਚੰਦ ਚੜੂਗੀ ਇਹ।
ਤੇਰਾ ਕੀ ਆ ਨੰਬਰ ਤਾਂ ਤੂੰ ਟੱਲ ਦੇ। ਆਈਜ਼ ਕਰ ਲਈਏ ਦੋਵੇਂ ਫੋਰ ਸੋਹਣੀਏ, ਆਈਜ਼ ਕਰ ਲਈਏ ਦੋਵੇਂ ਫੋਰ। ਲਿਸਨ ਤਾਂ ਕਰ, ਤੈਨੂੰ ਗੱਲ ਕਹਿਣੀ ਆ।
ਤੇ ਇਹ ਭੈਣ ਚੋ ਕਿਹੜਾ ਸਮੁੰਦਰੀ ਸਲੇਡਾ ਆ ਗਿਆ? ਮੈਨੂੰ ਤਾਂ ਸਾਲਾ ਇੱਕ ਵਾਰ ਪਿੱਛੋਂ ਭੁਲੇਖਾ ਪੈ ਗਿਆ ਸੀ ਬਈ ਕੋਈ ਕੁੜੀ ਆ, ਇਹ ਤਾਂ ਸਾਲਾ ਵਿੱਚ ਲੈਣੀ ਦਾ ਪੂਰਾ। ਇਹਨੇ ਤਾਂ ਸਾਲੇ ਨੇ ਸਾਰੇ ਮੂਡ ਦੀ ਐਸੀ ਕੀ ਤੈਸੀ ਕਰਤੀ। ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਵਾ।
थू, थू। साले सवेरे सवेरे मनहूस लोगों की मनहूस शक्ल देख ली। पता नहीं आज पानी भी नसीब होगा कि नहीं।
ਭੈਣ ਚੋ ਨੇ ਸਾਰੇ ਮੂੰਹ ਤੇ ਪਾਣੀ ਫੇਰਤਾ ਇਹਨੇ ਤਾਂ। ਭੈਣ ਦੀ ਡਾਂਗ, ਭਾਬੀ ਤਾਂ ਪੂਰੇ ਨਖਰੇ ਕਰਦੀ ਆ। ਭਰਾਵਾ, ਇਹਨੂੰ ਆਪਦੇ ਵਾਲੀ ਨੂੰ ਸਾਂਭ ਕੇ ਰੱਖ। ਇਹ ਭੈਣ ਚੋ ਕਿੱਥੇ ਖੁੱਲੀ ਫਿਰਦੀ ਆ? ਇਹਨੂੰ ਸੰਗਲੀ ਸੰਗਲੇ ਪਾ ਕੇ ਰੱਖ ਤੂੰ, ਐ ਕਾਬੂ 'ਚ ਰੱਖਿਆ ਕਰ ਇਹਨੂੰ, ਨਹੀਂ ਕੋਈ ਟੋਚਨ ਪਾ ਕੇ ਲੈ ਜੂ ਇਹਨੂੰ। ਮੈਨੂੰ ਐ ਲੱਗੀ ਜਾਂਦਾ ਮਹਿਰ ਸੰਧੂ ਦੀ ਚੜ੍ਹਾਈ ਦੇਖ ਕੇ ਜਣਾ ਖਣਾ ਹੀ ਸਾਲਾ ਸਟੂਲਾ ਬਣੀ ਜਾਂਦਾ। ਇਹ ਮੇਰੇ ਖਿਆਲ ਦੇ ਟੈਂਪੂ ਲੈ ਹੀ ਆਪਦੀ ਦੁਨੀਆ ਵਸਾਉਣ ਲੱਗੇ ਹੋਏ ਨੇ। ਇਹ ਭੈਣ ਚੋ ਅਜੀਬ ਜਾਨਵਰ ਨੇ। ਇਹਨਾਂ ਦੀ ਮੈਨੂਫੈਕਚਰਿੰਗ ਪਤਾ ਨਹੀਂ ਕਿਹੜਾ ਕਰਦਾ, ਕਿਹੜਾ ਇਹਨਾਂ ਨੂੰ ਪੈਦਾ ਕਰਦਾ। ਪਤਾ ਨਹੀਂ ਕਿਹੜੀ ਦਵਾਈ ਖਾ ਲਈ ਸੀ ਇਹ ਪੈਦਾ ਹੋਣ ਤੋਂ ਪਹਿਲਾਂ, ਜਿਹੜੇ ਸਾਲੇ ਅਜੇ ਪੈਦਾ ਹੁੰਦੇ ਆ। ਨਾ ਇਹ ਸਾਲੇ ਬੰਦੇ ਨੇ, ਨਾ ਇਹ ਸਾਲੇ ਖੁਸਰੇ ਨੇ, ਪਤਾ ਨਹੀਂ ਕਿਹੜਾ ਜੀ ਹੈ ਇਹਨਾਂ ਦੇ ਅੰਦਰ। ਪਹਿਲਾਂ ਤਾਂ ਮੈਂ ਇਹਦੀ ਵੀਡੀਓ ਲਾਈਕ ਕਰੀ, ਜਦ ਸਾਲੇ ਨੇ ਸਾਈਕਲ ਘੁਮਾਇਆ ਫਿਰ ਵੀਡੀਓ ਅਨਲਾਈਕ ਕਰਨੀ ਪੈ ਗਈ ਮੈਨੂੰ ਤਾਂ। ਸਾਲੇ ਨੇ ਸਾਰੇ ਮੂੰਹ ਤੇ ਪਾਣੀ ਫੇਰਤਾ ਤੇ ਰਾਤ ਨੂੰ ਪਤਾ ਨਹੀਂ ਹੁਣ ਨੀਂਦ ਆਊ ਪਤਾ ਨਹੀਂ ਨਹੀਂ। ਇਹ ਤਾਂ ਨੀਂਦ ਦੀ ਵੀ ਮਾਂ ਭੈਣ ਇੱਕ ਕਰਤੀ। ਮੈਂ ਤਾਂ ਇਹਨਾਂ ਤੇ ਹੈਰਾਨ ਆ, ਇਹਨਾਂ ਦਾ ਮਹਿਕਮਾ ਦਿਨੋਂ ਦਿਨ ਤਰੱਕੀ ਕਰੀ ਜਾਂਦਾ। ਇਹਨਾਂ ਦੇ ਮਹਿਕਮੇ 'ਚ ਹਰ ਰੋਜ਼ ਨਵੇਂ ਬੰਦੇ ਭਰਤੀ ਹੁੰਦੇ ਨੇ। ਇੰਨੀ ਤਾਂ ਸਰਕਾਰ ਵੈਕੈਂਸੀਆਂ ਨਹੀਂ ਖੋਲ੍ਹਦੀ ਜਿੰਨੇ ਸਾਲੇ ਇਹਨਾਂ ਦੀ ਭਰਤੀ ਖੋਲ੍ਹਦੀ ਆ।
ਲਓ ਵੀ ਮਿੱਤਰੋ, ਕਹਿੰਦੇ ਕੁੜੀ ਦਾ ਅੱਜ ਹੈਪੀ ਬਰਥਡੇ, ਅੱਜ ਹੈਪੀ ਬਰਥਡੇ ਕਰਾਂਗੇ। ਕੀ ਕਰਾਂਗੇ ਅੱਜ?
ਲਓ ਜੀ ਦੋਸਤੋ, ਇਹ ਕਰੋ ਜੀ, ਪਤਾ ਨਹੀਂ ਆਪਦੇ ਆਪ ਨੂੰ ਕੀ ਸਮਝਦੀ ਆ ਤੇ ਐਕਸ਼ਨ ਦੇਖ ਲਓ, ਜਿਵੇਂ ਕੋਈ ਚੰਨ ਤੋਂ ਆਈ ਹੂਰ ਪਰੀ ਹੁੰਦੀ ਆ। ਫਿਲਟਰ ਆ ਬਗੈਰ ਤੁਹਾਡਾ ਸਾਲਾ ਮੂੰਹ ਨਹੀਂ ਦਿਖਦਾ ਹੈਗਾ, ਹਨੇਰੇ 'ਚ ਤੁਸੀਂ ਲੱਭਦੇ ਕੋਈ ਨਹੀਂ। ਤੇ ਦੇਖ ਲਓ ਹਰਕਤਾਂ ਕਿਵੇਂ ਧੱਕੇ ਨਾਲ ਕਿਊਟ ਬਣਦੀ ਆ। ਪਤਾ ਭਾਈ ਸਾਨੂੰ ਤੇਰਾ ਰੰਗ ਕਿਹੋ ਜਿਹਾ, ਪੁੱਠੇ ਤਵੇ ਵਰਗਾ। ਤੂੰ ਵੀ ਇਹ ਸਾਰਾ ਕੁਝ ਦਿਖਾਇਆ ਹੋਇਆ ਲੋਕਾਂ ਨੂੰ ਚੰਗੀ ਤਰ੍ਹਾਂ। ਐਂ ਕਰਿਆ ਕਰ ਬੁਬਰੀ, ਤੂੰ ਫੇਅਰ ਲਵਲੀ ਦੀ ਐਡ ਕਰਿਆ ਕਰ, ਉਹੀ ਸੂਟ ਕਰੂਗੀ ਤੈਨੂੰ। ਇੰਨੇ ਫਿਲਟਰ ਲਾ ਕੇ ਤਾਂ ਸਾਲਾ ਊਂ ਨਹੀਂ ਕੋਈ ਚਿੱਟਾ ਹੁੰਦਾ, ਤੁਸੀਂ ਚਿੱਟੇ ਹੋ ਸਕਦੇ ਫਿਲਟਰ ਲਾ ਕੇ ਤਾਂ।
ਕੁੜੀ ਆਪਣੇ ਬਰਥਡੇ ਦੀ ਆਪ ਹੀ ਤਿਆਰੀਆਂ ਕਰ ਰਹੀ ਆ ਤੇ ਮੈਨੂੰ ਬਹੁਤ ਵਧੀਆ ਲੱਗਾ। ਚਲੋ, ਤੇ ਕੀ ਚਾਹੀਦਾ ਗਿਫਟ ਅੱਜ ਫਿਰ? ਜੋ ਮਰਜ਼ੀ ਦੇ ਦਈਏ। ਓਕੇ, ਡੈਟੋਲ ਸਾਬਣ ਦੇ ਦਿੰਨੇ ਆ।
ਹੈ ਸਾਲਾ ਵਿੱਚ ਲੈਣੀ ਤਾਂ ਤੈਨੂੰ ਵੀ ਪਤਾ ਗਿਫਟ ਉਹਨੂੰ ਕੀ ਚਾਹੀਦਾ, ਉਹਨੂੰ ਮਾਸ ਵਾਲਾ ਕੇਲਾ ਚਾਹੀਦਾ ਜਿਹਦੀ ਉਹ ਭੁੱਖੀ ਆ। ਬਾਕੀ ਸਾਨੂੰ ਵੀ ਪਤਾ ਤੂੰ ਇਹਨੂੰ ਦਿਖਾ ਕੇ ਪੈਸੇ ਇਕੱਠੇ ਕਰਨ ਲੱਗਿਆ ਹੋਇਆ। ਐਂ ਕਰ, ਕਿਸੇ ਦਿਨ ਵਧੀਆ ਤਰੀਕੇ ਨਾਲ ਨਾਲੇ ਫਿਲਮ ਬਣਾ ਚੰਗੀ ਤਰ੍ਹਾਂ, ਫਿਲਟਰ ਫੁਲਟਰ ਲਾ ਕੇ, ਕੂਲਰ ਬਿਜੀ ਵਾਲੇ ਵਾਂਗੂ ਭੈਣ ਚੋ ਕਾਲੀ ਨਾ ਦਿਖਾ ਦੀ। ਵਧੀਆ ਤਰੀਕੇ ਨਾਲ ਬਾਹਰ ਲਗਾ, ਦੇਖੀ ਕਿੰਨਾ ਪੈਸਾ ਹੁੰਦਾ।
Excuse me, please stop it.
ਐਂ ਕਰੀ, ਨਾਲ ਕਿਸੇ ਵੈਬਸਾਈਟ ਤੇ ਪਾਈ, ਵਧੀਆ ਸਬਸਕ੍ਰਿਪਸ਼ਨ ਚੱਲੂ ਤੇਰੀ।
ਹੋ ਜੂ ਮੇਰੀ ਤਾਂ ਐਡਵਾਈਸ ਸੋਹਣੀਏ, ਲਾਈਫ ਨਾਈਸ ਹੋ ਜੂ। ਹੋ ਮੇਲ ਦੋਹਾਂ ਦਾ ਸੁਣ ਬੱਲੀਏ, ਦਾਰੂ ਨਾਲ ਆਈਸ ਹੋ ਜੂ। ਓ ਤੈਨੂੰ ਫੁਕਰੀ ਮਾਰੂ ਨਾ, ਤੇਰੇ ਤੋਂ ਕਾਹਦਾ ਪੜਦਾ ਏ? ਤੇਰੀ ਗੱਲ ਸੁਣੋ ਆ ਜੱਟ ਤੁਹਾਡੇ ਤੇ ਮਰਦਾ ਏ।
ਦੇਖ ਲਓ ਭਾਈ ਮੁਸ਼ਕਿਲ ਦੇ ਨਖਰੇ, ਮੂੰਹ ਤਾਂ ਐਂ ਕਰਦੀ ਹੈ ਜਿਵੇਂ ਸਾਲੇ ਕਿਸੇ ਨੇ ਸੜਿਆ ਹੋਇਆ ਪੱਦ ਮਾਰਿਆ ਹੁੰਦਾ। ਸਾਨੂੰ ਐ ਲੱਗਦਾ ਜਿਵੇਂ ਟੱਟੀ ਤੂੰ ਰੋਕ ਕੇ ਬੈਠੀ ਹੁੰਦੀ ਆ। ਮੈਂ ਤਾਂ ਤੂੰ ਕਬਜ਼ ਦੀ ਸ਼ਿਕਾਰ ਲੱਗਦੀ ਆ, ਜਿਹੜਾ ਇੰਨਾ ਜ਼ੋਰ ਲਾਉਂਦੀ ਆ ਰੀਲਾਂ ਬਣਾਉਣ ਦੇ ਵਿੱਚ। ਭੈਣ ਚੋ ਪਤਾ ਨਹੀਂ ਕਿੱਥੋਂ ਇੰਨਾ ਐਟੀਟਿਊਡ ਲੈ ਕੇ ਆਉਂਦੀ ਹੈ। ਮੈਂ ਹੈਰਾਨ ਇਹਨਾਂ ਦੇ ਘਰ ਦੇ ਕਿਹੋ ਜਿਹੇ ਨੇ। ਇਹ ਤਾਂ ਸਾਲਾ ਪਿਓ ਵੀ ਸ਼ਰਮ ਨਾਲ ਮਰ ਗਿਆ, ਪਰ ਇਹਨੂੰ ਸ਼ਰਮ ਨੇ ਅਜੇ ਤੱਕ ਨਹੀਂ ਆਈ ਹੈਗੀ। ਇਹ ਤਾਂ ਉਹਦਾ ਪਿਓ ਵੀ ਮਾਰ ਲਿਆ। ਇਹ ਪਤਾ ਨਹੀਂ ਵੱਡੀ ਅਣਖ ਵਾਲੀ ਬਣਦੀ ਹੈ, ਪਤਾ ਨਹੀਂ ਤੇ ਨਾਲ ਨਾਲ ਭੱਜ ਗਈ। ਰੱਜੀ ਇਹ ਫੇਰ ਨਹੀਂ ਹੈਗੀ, ਬਸ ਐਟੀਟਿਊਡ ਹੀ ਆ, ਉਹ ਵੀ ਉੱਪਰਲੇ ਲੈਵਲ ਦਾ।
ਖਤਮ। Bye bye, tata, good bye, ਗਿਆ।